ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਆਸ ਕਰਦੀ ਹਾਂ ਸਾਰੇ ਠੀਕ ਠਾਕ ਹੋਵੋਗੇ, ਖੁਸ਼ੀਆਂ ਖੇੜਿਆਂ 'ਚ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਸੋ ਅੱਜ ਦਾ ਗੀਤ ਲੈ ਕੇ ਹਾਜ਼ਰ ਹਾਂ। ਆਸ ਕਰਦੀ ਹਾਂ ਤੁਹਾਨੂੰ ਪਸੰਦ ਆਊਗਾ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਬੜਾ ਸੋਹਣਾ ਗੀਤ ਹੈ, ਪਹਿਲਾਂ ਤੁਸੀਂ ਕਦੇ ਨਹੀਂ ਸੁਣਿਆ ਹੋਣਾ, ਅੱਜ ਇਹ ਨਵਾਂ ਹੀ ਸੁਣੋਗੇ। ਪਤੀ ਪਤਨੀ ਦਾ ਗੀਤ ਹੈ। ਸੋ ਮਾਣੋ ਆਨੰਦ ਪਿਆਰੇ ਜਿਹੇ ਗੀਤ ਦਾ। ਵੇ ਆਪਣੇ ਦੋਨਾਂ ਜੋਗਾ ਸਾਗ ਤੋੜ ਕੇ ਲਿਆਈਂ, ਵੇ ਆਪਣੇ ਦੋਨਾਂ ਜੋਗਾ ਸਾਗ ਤੋੜ ਕੇ ਲਿਆਈਂ। ਚੀਰ ਚੂਰ ਕੇ ਧਰਨੇ ਲੱਗੀ, ਉੱਤੇ ਆ ਗਈ ਤੇਰੀ ਤਾਈ, ਵੇ ਆਪਣੇ ਦੋਨਾਂ ਜੋਗਾ ਸਾਗ ਤੋੜ ਕੇ ਲਿਆਈਂ, ਵੇ ਆਪਣੇ ਦੋਨਾਂ ਜੋਗਾ ਸਾਗ ਤੋੜ ਕੇ ਲਿਆਈਂ। ਸਾਗ ਸਰ੍ਹੋਂ ਦਾ ਮੱਕੀ ਦੀ ਰੋਟੀ ਖਾਵਣ ਬੈਠੇ, ਭਾਬੋ ਨੇ ਪਾ ਲਈ ਲੜਾਈ, ਵੇ ਆਪਣੇ ਦੋਨਾਂ ਜੋਗਾ ਸਾਗ ਤੋੜ ਕੇ ਲਿਆਈਂ, ਵੇ ਆਪਣੇ ਦੋਨਾਂ ਜੋਗਾ ਸਾਗ ਤੋੜ ਕੇ ਲਿਆਈਂ। ਸਾਗ ਸਰ੍ਹੋਂ ਦਾ ਮੱਖਣ ਦਾ ਪੇੜਾ, ਦਿਓਰ ਨੇ ਦਿੱਤੀ ਦੁਹਾਈ, ਵੇ ਆਪਣੇ ਦੋਨਾਂ ਜੋਗਾ ਸਾਗ ਤੋੜ ਕੇ ਲਿਆਈਂ, ਵੇ ਆਪਣੇ ਦੋਨਾਂ ਜੋਗਾ ਸਾਗ ਤੋੜ ਕੇ ਲਿਆਈਂ। ਮੇਰੇ ਹੱਥ ਦਾ ਸਾਗ ਬਣਾਇਆ, ਬਿਨ ਤੜਕੇ ਤੋਂ ਖਾਈਂ, ਵੇ ਆਪਣੇ ਦੋਨਾਂ ਜੋਗਾ ਸਾਗ ਤੋੜ ਕੇ ਲਿਆਈਂ ਵੇ ਆਪਣੇ ਦੋਨਾਂ ਜੋਗਾ ਸਾਗ ਤੋੜ ਕੇ ਲਿਆਈਂ। ਘੋਟ ਘੂਟ ਕੇ ਰੱਖਿਆ ਹੀ ਸੀ, ਜਠਾਣੀ ਕੌਲਾ ਲਿਆਈ ਵੇ ਆਪਣੇ ਦੋਨਾਂ ਜੋਗਾ ਸਾਗ ਤੋੜ ਕੇ ਲਿਆਈਂ ਵੇ ਆਪਣੇ ਦੋਨਾਂ ਜੋਗਾ ਸਾਗ ਤੋੜ ਕੇ ਲਿਆਈਂ। ਸੱਸ ਨੂੰ ਵੀ ਦੇਤਾ, ਸਹੁਰੇ ਨੂੰ ਵੀ ਦੇਤਾ, ਨਣਦ ਫਿਰੇ ਕੁਮਲਾਈ ਵੇ ਆਪਣੇ ਦੋਨਾਂ ਜੋਗਾ ਸਾਗ ਤੋੜ ਕੇ ਲਿਆਈਂ ਵੇ ਆਪਣੇ ਦੋਨਾਂ ਜੋਗਾ ਸਾਗ ਤੋੜ ਕੇ ਲਿਆਈਂ। ਧੰਨਵਾਦ ਜੀ।